ਹੈਲੋ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ video ਵਿੱਚ ਅਸੀਂ ਬਣਾਵਾਂਗੇ ਸਲਵਾਰ ਦੇ ਪੌਂਚਿਆਂ ਦਾ ਡਿਜ਼ਾਈਨ ਤੇ ਇਹਦੇ ਨੀਚੇ ਆਪਾਂ ਟਿਕਣ ਲਗਾ ਲਿਆ ਹੋਇਆ ਸੀ ਤੇ ਹੁਣ ਆਪਾਂ ਇਹਦੇ ਬਣਾਵਾਂਗੇ ਡਿਜ਼ਾਈਨ। ਤੇ ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਟਿਕਣ ਲਗਾਉਣ ਤੋਂ ਬਾਅਦ ਆਪਾਂ ਇੱਕ ਲਾਈਨ ਡਰਾ ਕਰ ਲੈਣੀ ਆ। ਪਹਿਲਾਂ ਆਪਾਂ ਇੱਕ ਲਾਈਨ ਲਗਾ ਲਈ ਹੋਈ ਸੀ, ਟਿਕਣ ਜੋੜਨ ਤੋਂ ਬਾਅਦ ਆਪਾਂ ਇੱਕ ਨੀਚੇ ਲਾਈਨ ਲਗਾ ਲਈ ਹੋਈ ਸੀ, ਇੱਕ ਲਾਈਨ ਆਪਾਂ ਉੱਪਰ ਲਗਾ ਲਈ ਹੋਈ ਸੀ। ਟਿਕਣ ਨੂੰ ਆਪਾਂ ਸਲਵਾਰ ਦੇ ਨਾਲ ਅਟੈਚ ਕਰ ਦਿੱਤਾ ਸੀ। ਤੇ ਹੁਣ ਜਿਹੜੀ ਆਪਾਂ ਸਿਲਾਈ ਲਗਾਉਣੀ ਆ, ਉਹ ਆਪਾਂ ਲਗਾਉਣੀ ਆ ਅੱਧੇ ਪੈਰ ਪੈਰ ਦੀ ਆਪਾਂ ਸਿਲਾਈ ਲਗਾਉਣੀ ਆ। ਤੇ ਪੈਰ ਪੈਰ ਦੀ ਆਪਾਂ ਸਿਲਾਈ ਲਗਾ ਲਈ ਹੋਈ ਸੀ ਤੇ ਹੁਣ ਆਪਾਂ ਇਹਦੇ ਪਿੜੀਆਂ ਪਾਵਾਂਗੇ। ਤੇ ਪਿੜੀਆਂ ਆਪਾਂ ਆਰਾਮ ਦੇ ਨਾਲ ਹੀ ਪਾਉਣੀਆਂ ਵਾ, ਆਪਾਂ ਮਸ਼ੀਨ ਦੀ ਸਪੀਡ ਆਪਾਂ ਸਲੋ ਰੱਖਣੀ ਆ ਤੇ ਫਿਰ ਆਪਣੇ ਜਿਹੜੀ ਪਿੜੀਆਂ ਵਾ ਉਹ ਆਪਣੀ ਵਧੀਆ ਪੈਂਦੀਆਂ ਵਾ। ਤੇ ਆਪਾਂ ਟਿਕਣ ਨੂੰ ਹਿਲਾਈ ਜਾਣਾ ਨਾਲ ਦੀ ਨਾਲ ਤੇ ਨਾਲ ਦੀ ਨਾਲ ਆਪਾਂ ਪਿੜੀਆਂ ਪਈ ਜਾਣਗੀਆਂ ਆਪਣੀ ਸਲਵਾਰ ਤੇ। ਤੇ ਪਿੜੀਆਂ ਆਪਾਂ ਪਾ ਲਈਆਂ ਸੀ, ਨੀਚੇ ਆਪਾਂ ਪਿੜੀਆਂ ਪਾ ਲਈਆਂ ਸੀ। ਤੇ ਹੁਣ ਆਪਾਂ ਉੱਪਰ ਵੀ ਇੱਕ ਪਿੜੀ ਪਾ ਲੈਣੀ ਆ, ਜਿਹੜੀ ਆਪਾਂ ਉੱਪਰ ਸੀਨ ਲਗਾਈ ਸੀ ਇਹਦੇ ਵੀ ਆਪਾਂ ਪੈਰ ਪੈਰ ਦੀ ਜਿਹੜੀ ਸਿਲਾਈ ਉਹ ਲਗਾ ਲੈਣੀ ਆ। ਅੱਧੇ ਇੰਚ ਦੀ ਆਪਾਂ ਸਿਲਾਈ ਲਗਾਉਣੀ ਆ। ਜਿਹੜੀ ਪਹਿਲੀ ਸਿਲਾਈ ਲਗਾਈ ਸੀ ਉਹਦੇ ਨਾਲ ਹੀ ਆਪਾਂ ਸਿਲਾਈ ਲਗਾਉਣੀ ਆ। ਆਪਾਂ ਅੱਧੇ ਇੰਚ ਦਾ ਗੈਪ ਛੱਡਦੇ ਹੋਏ ਤੇ ਆਪਾਂ ਸਿਲਾਈ ਲਗਾ ਲੈਣੀ ਆ। ਤੇ ਜਿਹੜਾ ਆਪਣਾ ਮਸ਼ੀਨ ਦਾ ਪੈਰ ਆ ਉਹਦੇ ਆਪਾਂ ਸੈਂਟਰ ਦੇ ਵਿੱਚ ਆਪਣਾ ਬਾਹਰਲਾ ਪੈਰ ਸਿਲਾਈ ਤੇ ਆਉਣਾ ਚਾਹੀਦਾ ਤੇ ਫਿਰ ਆਪਣਾ ਸੈਂਟਰ ਦੇ ਵਿੱਚ ਸਿਲਾਈ ਲੱਗੇਗੀ ਤੇ ਆਪਣੀ ਪੈਰ ਪੈਰ ਦੀ ਸਿਲਾਈ ਲੱਗ ਜਾਏਗੀ। ਤੇ ਆਪਾਂ ਸਿਲਾਈ ਲਗਾ ਲਈ ਹੋਈ ਸੀ, ਹੁਣ ਆਪਾਂ ਇਹਦੇ ਵੀ ਪੀੜੀਆਂ ਪਾ ਦਾਂਗੇ। ਤੇ ਆਪਾਂ ਆਰਾਮ ਦੇ ਨਾਲ ਪੀੜੀਆਂ ਪਾਉਣੀਆਂ ਵਾ ਤੇ ਟਿਕਣ ਨੂੰ ਆਪਾਂ ਹਿਲਾਉਣਾ ਏ ਤੇ ਮਸ਼ੀਨ ਦੀ ਸਪੀਡ ਆਪਾਂ ਸਲੋ ਰੱਖਣੀ ਤੇ ਟਿਕਣ ਨੂੰ ਆਪਾਂ ਜ਼ਿਆਦਾ ਹਿਲਾਉਣਾ, ਫਿਰ ਇਹ ਆਪਣੀ ਪਿੜੀਆਂ ਬਣਨਗੀਆਂ ਵਧੀਆ। ਤੇ ਨਾਲ ਦੇ ਨਾਲ ਆਪਾਂ ਕੱਪੜੇ ਨੂੰ ਸੈੱਟ ਕਰੀ ਜਾਣਾ ਕਿ ਆਪਣੇ ਕੱਪੜੇ ਦੇ ਮਤਲਬ ਕਿ ਜਿਸ ਤਰ੍ਹਾਂ ਆਪਾਂ ਪਿੜੀਆਂ ਆਪਾਂ ਮਸ਼ੀਨ ਜ਼ਿਆਦਾ ਫਾਸਟ ਕਰ ਦਿੰਦੇ ਤੇ ਆਪਾਂ ਕੱਪੜੇ ਵੱਲ ਧਿਆਨ ਨਹੀਂ ਦਿੰਦੇ ਤੇ ਆਪਣੇ ਕੱਪੜੇ ਦੇ ਵਿੱਚ ਉੱਪਰਲੀ ਸਾਈਡ 'ਤੇ ਵਲ ਪੈ ਜਾਂਦੇ ਆ। ਤੇ ਤੁਸੀਂ ਜਦੋਂ ਵੀ ਪਿੜੀਆਂ ਪਾਉਣੀਆਂ ਕੱਪੜੇ ਨੂੰ ਨਾਲ ਦੀ ਨਾਲ ਸੈੱਟ ਕਰੀ ਜਾਣਾ ਏ। ਤੇ ਆਪਾਂ ਪਿੜੀਆਂ ਪਾ ਲਈਆਂ ਹੋਈਆਂ ਸੀ ਤੇ ਹੁਣ ਆਪਾਂ ਇਹਦੇ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਬਣਾਉਣੇ ਆ ਇੱਥੇ ਪੱਤੀਆਂ ਬਣਾਉਣੀਆਂ ਵਾ, ਪੱਤੀਆਂ ਵਾਲਾ ਡਿਜ਼ਾਈਨ ਬਣਾਉਣਾ ਵਾ ਤੇ ਇਹਦਾ ਆਪਾਂ ਗੈਪ ਡੇਢ ਇੰਚ ਦਾ ਰੱਖਣਾ ਏ। ਤੇ ਆਪਾਂ ਡੇਢ ਡੇਢ ਇੰਚ ਤੇ ਨਿਸ਼ਾਨ ਲਗਾ ਲੈਣੇ ਆ। ਤੇ ਗੈਪ ਜਿਹੜਾ ਤੁਸੀਂ ਸੇਮ ਹੀ ਰੱਖਣਾ ਵਾ, ਘੱਟ ਵੱਧ ਨਹੀਂ ਕਰਨਾ। ਜੇ ਤੁਸੀਂ ਡੇਢ ਇੰਚ ਰੱਖਿਆ ਡੇਢ ਹੀ ਰੱਖਣਾ, ਜਦੋਂ ਤੁਸੀਂ ਦੋ ਇੰਚ ਰੱਖਿਆ ਦੋ ਇੰਚ ਹੀ ਰੱਖਣਾ ਵਾ। ਪਰ ਆਪਾਂ ਡੇਢ ਇੰਚ ਤੇ ਬਣਾਉਂਦੇ ਪਏ ਹਾਂ ਪੱਤੀਆਂ, ਤੁਸੀਂ ਡੇਢ ਇੰਚ ਹੀ ਰੱਖਣਾ ਵਾ। ਤੇ ਇਹਦੇ ਸਾਹਮਣੇ ਹੀ ਇੱਕ ਨਿਸ਼ਾਨ ਲਗਾ ਲੈਣਾ, ਡੇਢ ਇੰਚ ਦੇ ਉੱਪਰ ਵਾਲੀ ਸਾਈਡ ਤੇ ਸੇਮ ਨਿਸ਼ਾਨ ਲਗਾਉਣਾ ਵਾ। ਟਿਕਣ ਆਪਾਂ ਜਿਹੜਾ ਇੰਚੀ ਟੇਪ ਸੀ, ਇੰਚੀ ਟੇਪ ਨੂੰ ਆਪਾਂ ਸਿੱਧਾ ਰੋਕ ਰੱਖ ਲੈਣਾ ਹੈ ਤੇ ਉਹਦੇ ਉੱਪਰ ਹੀ ਆਪਾਂ ਨਿਸ਼ਾਨ ਆ ਲਗਾਈ ਜਾਣਾ ਹੈ। ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਆ ਲਗਾਉਣਾ ਹੈ।
ਤੇ ਨਿਸ਼ਾਨ ਆਪਾਂ ਲਗਾ ਲਏ ਹੋਏ ਸੀ ਤੇ ਹੁਣ ਆਪਾਂ ਜਿਹੜੀ ਇਹਦੀ ਬਾਹਰਲੀ ਸਾਈਡ ਤੇ ਆਪਾਂ ਨਿਸ਼ਾਨ ਲਗਾ ਲਾਂਗੇ। ਤੇ ਹੁਣ ਆਪਾਂ ਜਿਹੜੇ ਇਹਦੇ ਇੱਥੋਂ ਆਪਾਂ ਸਟਾਰਟਿੰਗ ਕਰਨੀ ਆ ਪੱਤੀਆਂ ਬਣਾਉਣ ਦੀ। ਪਹਿਲਾਂ ਆਪਾਂ ਡੱਬੀਆਂ ਬਣਾਵਾਂਗੇ ਤੇ ਡੱਬੀਆਂ ਬਣਾਉਣ ਤੋਂ ਬਾਅਦ ਹੀ ਆਪਾਂ ਪੱਤੀਆਂ ਬਣਾਵਾਂਗੇ। ਤੇ ਇਹਦੀ ਹੁਣ ਆਪਾਂ ਸੀਨ ਲਗਾਵਾਂਗੇ। ਸੀਨ ਆਪਾਂ ਇਸ ਤਰੀਕੇ ਨਾਲ ਲਗਾਉਣੀ ਹੈ। ਨੀਚੋਂ ਆਪਾਂ ਸਟਾਰਟਿੰਗ ਕਰਨੀ, ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ ਪਹਿਲਾਂ ਉੱਥੋਂ ਆਪਾਂ ਸਟਾਰਟਿੰਗ ਕਰਨੀ ਹੈ ਤੇ ਉੱਪਰ ਵਾਲੀ ਨੇ ਆਪਾਂ ਤਿਰਛਾ ਮਿਲਾ ਦੇਣਾ ਹੈ। ਤੇ ਬਾਅਦ ਚੋਂ ਇੱਕ ਵਾਲੀ ਡੱਬੀ ਛੱਡ ਕੇ ਵਿੱਚ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਉਹਨੂੰ ਛੱਡ ਕੇ ਫਿਰ ਦੂਸਰੀ ਵਾਲੇ ਨਾਲ ਆਪਾਂ ਮਿਲਾ ਦੇਣਾ ਹੈ। ਇਸ ਤਰੀਕੇ ਨਾਲ ਆਪਾਂ ਬਣਾਉਣਾ, ਟਰਾਇੰਗਲ ਦੀ ਸ਼ੇਪ ਦੇਣੀ ਹੈ ਆਪਾਂ ਇਹਨੂੰ। ਤੇ ਇੱਕ ਵਿੱਚੋਂ ਆਪਾਂ ਛੱਡ ਦੇਣਾ ਹੈ, ਇੱਕ ਆਪਾਂ ਜਿਹੜਾ ਨਿਸ਼ਾਨ ਲਗਾਇਆ ਸੀ ਡੱਬੀ ਨੂੰ ਛੱਡ ਕੇ ਆਪਾਂ ਦੂਸਰੀ ਵੱਲ ਸੀਨ ਆ ਫਿਰ ਲਗਾਉਣੀ ਆ। ਤੇ ਇਸ ਤਰੀਕੇ ਨਾਲ ਹੀ ਆਪਣੀ ਡੱਬੀਆਂ ਬਣਨਗੀਆਂ। ਤੁਸੀਂ ਵਿੱਚੋਂ ਇੱਕ ਇੱਕ ਜ਼ਰੂਰ ਛੱਡਣੀ ਹੈ, ਫਿਰ ਹੀ ਆਪਣੀ ਡੱਬੀ ਬਣੇਗੀ। ਜੇ ਆਪਾਂ ਵਿੱਚੋਂ ਨਾਲ ਦੀ ਨਾਲ ਸਟਿਚ ਕਰੀ ਜਾਵਾਂਗੇ ਦੂਸਰੀ ਡੱਬੀ ਨਾਲ ਤੇ ਆਪਣੀ ਡੱਬੀਆਂ ਵਧੀਆ ਨਹੀਂ ਬਣਨਗੀਆਂ। ਆਪਾਂ ਡੱਬੀਆਂ ਆਪਾਂ ਡੱਬੀਆਂ ਵੈਸੇ ਟੈਂਪਰੇਰੀ ਹੀ ਬਣਾਉਣੀਆਂ ਵਾ, ਕਿਉਂਕਿ ਇਹਦੇ ਵਿੱਚ ਆਪਣੇ ਪੱਤੀਆਂ ਬਣਨੀਆਂ, ਇਸ ਕਰਕੇ ਆਪਾਂ ਡੱਬੀਆਂ ਦੇ ਗੈਪ ਥੋੜ੍ਹਾ ਵੱਡਾ ਰੱਖਣਾ ਹੈ। ਤੇ ਆਪਾਂ ਜੋ ਨਿਸ਼ਾਨ ਸੀ ਲਾਸਟ ਵਾਲੇ ਨਿਸ਼ਾਨ ਦੇ ਨਾਲ ਆਪਾਂ ਨਿਸ਼ਾਨ ਨੂੰ ਮਿਲਾ ਦੇਣਾ ਹੈ। ਤੇ ਇਹ ਆਪਾਂ ਸਿਲਾਈ ਲਗਾ ਲਈ ਹੋਈ ਸੀ। ਹੁਣ ਆਪਾਂ ਇੱਥੋਂ ਹੀ ਦੂਸਰੀ ਸਿਲਾਈ ਲਗਾਉਣੀ ਸਟਾਰਟ ਕਰਨੀ ਆ। ਇੱਕ ਸਾਈਡ ਦੀ ਆਪਾਂ ਸਿਲਾਈ ਲਗਾ ਲਈ ਹੋਈ ਸੀ, ਹੁਣ ਆਪਾਂ ਦੂਸਰੀ ਸਾਈਡ ਤੇ ਵੀ ਸਟਾਰਟ ਕਰਨਾ। ਨੀਚੋਂ ਆਪਾਂ ਸਟਾਰਟ ਕਰਨਾ ਹੈ ਤੇ ਜਿਹੜਾ ਆਪਣਾ ਵਿੱਚ ਗੈਪ ਰਹਿੰਦਾ ਸੀ ਉਹਨੂੰ ਆਪਾਂ ਦੂਸਰੀ ਸਾਈਡ ਤੇ ਕ੍ਰੋਸ ਸਟਿਚ ਕਰ ਦੇਣਾ ਹੈ। ਤੇ ਇਹ ਆਪਣੀ ਡੱਬੀ ਬਣੇਗੀ, ਆਪਣੀ ਬਰਫੀ ਵਾਲੀ ਡੱਬੀ ਬਣੇਗੀ, ਬਰਫੀ ਸ਼ੇਪ ਦੇ ਵਿੱਚ ਆਵੇਗਾ ਇਹ। ਸੈਂਟਰ ਦੇ ਵਿੱਚ ਆਪਣੀ ਬਰਫੀ ਸ਼ੇਪ ਆਵੇਗੀ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਮਿਲਾਉਣਾ ਵਾ। ਜਿਹੜਾ ਆਪਾਂ ਵਿੱਚੋਂ ਗੈਪ ਛੱਡਿਆ ਹੋਇਆ ਸੀ, ਆਪਾਂ ਜਿਹੜਾ ਆਪਾਂ ਦਾ ਡੇਢ ਡੇਢ ਇੰਚ ਦਾ ਨਿਸ਼ਾਨ ਲਗਾਇਆ ਸੀ, ਵਿੱਚੋਂ ਆਪਾਂ ਇੱਕ ਛੱਡਿਆ ਹੋਇਆ ਸੀ ਬਾਕਸ, ਉਹਨੂੰ ਦੂਸਰੇ ਬਾਕਸ ਦੇ ਨਾਲ ਮਿਲਾਉਣਾ ਵਾ। ਨਿਸ਼ਾਨ ਦੇ ਨਾਲ ਆਪਾਂ ਨਿਸ਼ਾਨ ਮਿਲਾਉਣੇ ਆ ਤੇ ਫਿਰ ਆਪਣੀ ਡੱਬੀ ਬਣੇਗੀ। ਤੇ ਆਪਾਂ ਜਿਹੜੀ ਲਾਈਨ ਆ ਸਿੱਧੀ ਸਟਿਚ ਕਰਨੀ ਆ, ਆਪਾਂ ਵਿੰਗੀ ਸਟਿਚ ਨਹੀਂ ਕਰਨੀ। ਜੇ ਤੁਹਾਨੂੰ ਡੱਬੀਆਂ ਬਣਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਚੌਕ ਦੇ ਨਾਲ ਵੀ ਨਿਸ਼ਾਨ ਲਗਾ ਕੇ ਚੌਕ ਦੇ ਨਾਲ ਡਰੋ ਕਰਕੇ ਉਹਦੇ ਉੱਪਰ ਮਸ਼ੀਨ ਚਲਾ ਸਕਦੇ ਹੋ, ਇਹ ਆਪਣਾ ਸਾਫ਼ ਹੋ ਜਾਂਦਾ ਹੈ ਚੌਕ। ਤੁਸੀਂ ਡਸਟਲੈਸ ਚੌਕ ਲੈਣਾ। ਡਸਟਲੈਸ ਚੌਕ ਨਾਲ ਇਹ ਹੁੰਦਾ ਹੈ ਕਿ ਆਪਣਾ ਜਿਹੜੇ ਨਿਸ਼ਾਨ ਹੈ ਉਹ ਮਿਟ ਜਾਂਦੇ ਆ। ਤੇ ਲਾਸਟ ਸਟਿਚ ਆਪਾਂ ਕਰ ਲਾਂਗੇ। ਤੇ ਲਾਸਟ ਆਪਾਂ ਸਿਲਾਈ ਲਗਾ ਲਈ ਹੋਈ ਸੀ ਤੇ ਹੁਣ ਆਪਾਂ ਇਹਦੇ ਬਣਾਉਣੀਆਂ ਵਾ, ਇਹ ਪੱਤੀਆਂ ਬਣਾਵਾਂਗੇ ਇਹਦੇ ਵਿੱਚ। ਤੇ ਪੱਤੀ ਬਣਾਉਣੀ ਆਪਾਂ ਸਟਾਰਟ ਕਰਨੀ, ਇੱਥੋਂ ਸਟਾਰਟ ਕਰਨੀ ਬਣਾਉਣੀ ਆਪਾਂ। ਤੇ ਆਪਾਂ ਪੱਤੀ ਦੀ ਗੁਲਾਈ ਦੇਣੀ, ਜਿਸ ਤਰ੍ਹਾਂ ਆਪਣੀ ਗੁਲਾਈ ਦਿੰਦੇ ਪੱਤੀਆਂ ਦੀ ਗੁਲਾਈ ਹੁੰਦੀ ਆ, ਨੀਚੋਂ ਆਪਾਂ ਜ਼ੀਰੋ ਟੰਕੇ ਤੇ ਰੱਖ ਕੇ ਤੇ ਆਪਾਂ ਫਿਰ ਇਹਨੂੰ ਹੌਲੀ ਹੌਲੀ ਆਪਾਂ ਘੁਮਾ ਦੇਣਾ ਹੁੰਦਾ ਤੇ ਫਿਰ ਆਪਾਂ ਇਹਨੂੰ ਕੱਟ ਕਰ ਦੇਣਾ ਹੁੰਦਾ। ਆਪਾਂ ਗੁਲਾਈ ਦੀ ਸ਼ੇਪ ਦੇ ਵਿੱਚ ਦੇਣਾ, ਜਿਸ ਤਰ੍ਹਾਂ ਆਪਾਂ ਪੱਤੀ ਦੀ ਨੋਕ ਹੁੰਦੀ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਹੀ ਬਣਾਉਣਾ ਵਾ। ਜੇ ਤੁਹਾਨੂੰ ਪੱਤੀਆਂ ਬਣਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਨਿਸ਼ਾਨ ਲਗਾ ਕੇ ਵੀ ਪੱਤੀਆਂ ਬਣਾ ਸਕਦੇ ਹੋ, ਆਪਣੇ ਪੱਤੀਆਂ ਵਧੀਆ ਬਣਦੀਆਂ ਨਿਸ਼ਾਨ ਲਾ ਕੇ ਵੀ। ਜੇ ਤੁਸੀਂ ਪਹਿਲੀ ਵਾਰ ਟਰਾਈ ਕਰਨ ਲੱਗੇ, ਤੁਸੀਂ ਨਿਸ਼ਾਨ ਲਗਾ ਕੇ ਬਣਾ ਸਕਦੇ ਹੋ। ਤੇ ਫਿਰ ਆਪਾਂ ਟੰਕੇ ਨੂੰ ਵਾਪਸ ਲੈ ਜਾਣਾ ਤੇ ਫਿਰ ਆਪਾਂ ਦੂਸਰੀ ਡੱਬੀ ਦੇ ਨਾਲ ਹੀ ਸਟਾਰਟ ਕਰਨਾ ਹੈ।
ਤੇ ਇੱਥੋਂ ਆਪਾਂ ਡੱਬੀ ਇਹਦੀ ਡੱਬੀ ਦੇ ਵਿੱਚੋਂ ਹੀ ਆਪਾਂ ਪੱਤੀ ਬਣਾਉਣੀ ਸਟਾਰਟ ਕਰਨੀ ਹੈ। ਜਿਹੜੇ ਆਪਾਂ ਨਿਸ਼ਾਨ ਲਗਾਏ ਸੀ, ਉੱਥੇ ਹੀ ਆਪਾਂ ਇਹਦਾ ਕੋਰਨਰ ਬਣਨਾ ਹੈ ਤੇ ਸੈਂਟਰ ਦੇ ਵਿੱਚ ਹੀ ਆਪਣਾ ਕੋਰਨਰ ਐਂਡ ਹੋਣਾ। ਇਹਦੀ ਪੱਤੀ ਦਾ ਨੋਕ ਬਣਨੀ ਹੈ ਆਪਣੀ ਸੈਂਟਰ ਦੇ ਵਿੱਚ ਵੀ ਤੇ ਉੱਪਰ ਵਾਲੀ ਸਾਈਡ ਤੇ ਵੀ ਆਪਣੀ ਪੱਤੀ ਦੀ ਨੋਕ ਬਣਨੀ ਹੈ, ਤੇ ਫਿਰ ਆਪਣੀ ਜਿਹੜੀ ਪੱਤੀ ਹੈ ਬਿਲਕੁਲ ਸਹੀ ਪੈਣਗੀਆਂ। ਤੇ ਆਪਾਂ ਪੱਤੀਆਂ ਜਿਹੜੀਆਂ ਪਾਉਣੀਆਂ ਵਾ, ਉਹ ਆਪਾਂ ਦੋ ਦੋ ਪੱਤੀਆਂ ਹੀ ਪਾਉਣੀਆਂ, ਚਾਰ ਚਾਰ ਨਹੀਂ ਪਾਉਣੀਆਂ। ਤੇ ਆਪਾਂ ਜਦੋਂ ਪੱਤੀ ਬਣਾਉਣੀ ਸਟਾਰਟ ਕਰਨੀ ਹੁੰਦੀ ਆ, ਆਪਾਂ ਜਿਹੜੀ ਦੀ ਆਪਾਂ ਨਿਸ਼ਾਨ ਲਗਾਇਆ ਸੀ ਡੇਢ ਇੰਚ ਦਾ, ਉਥੋਂ ਆਪਣਾ ਦਾ ਕੋਰਨਰ ਬਣਨਾ ਹੈ। ਕੋਰਨਰ ਤੋਂ ਹੀ ਆਪਾਂ ਸਟਾਰਟ ਕਰਨਾ ਹੈ, ਪੱਤੀ ਦੀ ਸ਼ੇਪ ਦੇਣੀ ਹੈ ਤੇ ਆਪਾਂ ਸੈਂਟਰ ਦੇ ਵਿੱਚ ਹੀ ਪੱਤੀ ਦੀ ਸ਼ੇਪ the and ਕਰਨਾ ਹੈ ਤੇ ਫਿਰ ਆਪਣੀ ਪੱਤੀ ਜਿਹੜੀ ਪ੍ਰੋਪਰ ਉਹ ਸਹੀ ਬਣੇਗੀ। ਤੇ ਤੁਸੀਂ ਕੱਪੜੇ ਨੂੰ ਇਸ ਤਰੀਕੇ ਨਾਲ ਹੀ ਬਣਾਉਣਾ, ਤੁਸੀਂ ਮਸ਼ੀਨ ਦੇ ਵਿੱਚ ਧਾਗੇ ਨੂੰ ਕਟਿੰਗ ਨਹੀਂ ਕਰਨਾ। ਨਾਲ ਦੀ ਨਾਲ ਆਪਾਂ ਮਸ਼ੀਨ ਨੂੰ ਦੂਸਰੀ ਸਾਈਡ ਤੇ ਲਈ ਜਾਣਾ ਤੇ ਨਾਲ ਦੀ ਨਾਲ ਹੀ ਤੁਸੀਂ ਇਹ ਪੱਤੀਆਂ ਬਣਾਈ ਜਾਣੀਆਂ ਵਾ। ਤੇ ਆਪਾਂ ਦੂਸਰੀ ਸਾਈਡ ਤੇ ਵੀ ਆਪਣਾ ਦੂਹਰਾ ਟਾਂਕਾ ਆਵੇਗਾ ਇੱਕ ਸਾਈਡ ਤੋਂ, ਕਿਉਂਕਿ ਆਪਾਂ ਜੋ ਇਹਨੂੰ ਮਸ਼ੀਨ ਨੂੰ ਆਪਾਂ ਕੱਪੜੇ ਨੂੰ ਘੁਮਾਉਂਦੇ ਹਾਂ ਤੇ ਆਪਣਾ ਦੂਹਰਾ ਟਾਂਕਾ ਆਪਣਾ ਆਉਂਦਾ ਜਾਂਦਾ ਹੈ। ਜਦੋਂ ਆਪਾਂ ਇੱਥੋਂ ਪੱਤੀ ਦੀ ਐਂਡ ਕਰਤਾ, ਦੂਸਰੀ ਸਾਈਡ ਤੋਂ ਆਪਾਂ ਫੇਰ ਦੂਸਰੀ ਸਾਈਡ ਤੇ ਖੜਨਾ ਤੇ ਆਪਣਾ ਸੈਂਟਰ ਦੇ ਵਿੱਚ ਦੂਹਰਾ ਟਾਂਕਾ ਆਵੇਗਾ। ਤੇ ਇਸ ਤਰੀਕੇ ਨਾਲ ਤੁਸੀਂ ਪੱਤੀਆਂ ਬਣਾਉਣੀਆਂ ਵਾ। ਤੁਹਾਨੂੰ ਵੀਡੀਓ ਦੇ ਵਿੱਚ ਸਮਝ ਲੱਗਦੀ ਪਈ ਹੋਵੇਗੀ ਕਿ ਮੈਂ ਪੱਤੀਆਂ ਕਿਸ ਤਰੀਕੇ ਨਾਲ ਬਣਾਈਆਂ ਵਾ। ਤੁਸੀਂ ਇਸ ਤਰੀਕੇ ਨਾਲ ਜਿਹੜੀ ਪੱਤੀਆਂ ਵਾ ਬਣਾ ਸਕਦੇ ਹੋ ਤੇ ਪੱਤੀਆਂ ਬਣਾਉਣਾ ਬਹੁਤ ਹੀ ਸੌਖਾ ਤਰੀਕਾ ਹੈ, ਦੱਸਿਆ ਤੁਹਾਨੂੰ ਮੈਂ। ਤੁਸੀਂ ਇਸ ਤਰੀਕੇ ਨਾਲ ਪੱਤੀਆਂ ਵਾ ਬਣਾ ਸਕਦੇ ਹੋ। ਤੇ ਉੱਪਰੋਂ ਸਟਾਰਟਿੰਗ ਕਰਨੀ ਆ ਤੇ ਸੈਂਟਰ ਦੇ ਵਿੱਚ ਇਹਦੀ ਐਂਡਿੰਗ ਕਰਨੀ ਹੈ, ਫਿਰ ਦੂਸਰੀ ਸਾਈਡ ਤੋਂ ਵੀ ਸਟਾਰਟਿੰਗ ਕਰਨੀ ਹੈ ਤੇ ਸੈਂਟਰ ਦੇ ਵਿੱਚ ਹੀ ਇਹਦੀ ਐਂਡਿੰਗ ਹੋਵੇਗੀ ਤੇ ਫਿਰ ਆਪਣੀ ਪੱਤੀਆਂ ਪ੍ਰੋਪਰ ਸਹੀ ਬਣਨਗੀਆਂ। ਜੇ ਤੁਹਾਨੂੰ ਪੱਤੀਆਂ ਬਣਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਪਹਿਲਾਂ ਇਹਨੂੰ ਚੌਕ ਦੇ ਨਾਲ ਡਰਾਅ ਕਰ ਲਓ ਤੇ ਉਹਦੇ ਉੱਪਰ ਤੁਸੀਂ ਮਸ਼ੀਨ ਚਲਾ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਜਿਹੜੇ ਪੱਤੀਆਂ ਨੂੰ ਕੰਪਲੀਟ ਕਰ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਡਿ- ਪੂਰੇ ਡਿਜ਼ਾਈਨ ਨੂੰ ਕੰਪਲੀਟ ਕਰ ਲਾਂਗੇ। ਤੇ ਆਪਣਾ ਜਿਹੜਾ ਡਿਜ਼ਾਈਨ ਸੀ ਇਸ ਤਰੀਕੇ ਨਾਲ ਆਪਣਾ ਪੂਰਾ ਡਿਜ਼ਾਈਨ ਬਣੇਗਾ ਤੇ ਆਪਾਂ ਡਿਜ਼ਾਈਨ ਪੂਰਾ ਬਣਾ ਲਿਆ ਹੋਇਆ ਵਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।